ਲੇਖੇ ਦਿਨੀ ਪੰਜਾਬ ਦੇ ਵਿੱਚ ਜੋ ਭਿਆਨਕ ਹੜਾਏ ਸੀ ਇਨ੍ਹਾਂ ਹੜ੍ਹਾਂ ਦੇ ਕਾਰਨ ਜਿੱਥੇ ਕਈ ਪਿੰਡ ਡੁੱਬ ਗਏ ਕਿਸਾਨਾਂ ਦੀ ਹਜ਼ਾਰਾਂ ਏਕੜ ਫਸਲ ਬਰਬਾਦ ਹੋ ਗਈ ਤਾਂ ਉਧਰ ਜੋ ਵਾਹੀ ਵਾਲੀ ਜ਼ਮੀਨ ਸੀ ਉੱਥੇ ਰੇਤ ਆ ਜਾਂਦੀ ਹੈ ਤੇ ਕਈਆਂ ਦਿੱਤਾ ਦਰਿਆ ਦੇ ਪਾਣੇ ਦੇ ਵਿੱਚ ਹੀ ਜ਼ਮੀਨ ਰੁੜ ਗਈ ਜਿੱਥੇ ਕਿ ਹੁਣ ਕਿਸਾਨਾਂ ਨੂੰ ਕਾਫੀ ਜ਼ਿਆਦਾ ਚਿੰਤਾ ਸਤਾ ਰਹੀ ਸੀ ਕਿਉਂਕਿ ਹੁਣ ਕਣਕ ਦਾ ਸੀਜ਼ਨ ਹੈ ਤੇ ਕਣਕ ਬਿਜਣੀ ਹੈ ਪਰ ਉਹਨਾਂ ਕੋਲ ਕੁਝ ਬਚਿਆ ਹੀ ਨਹੀਂ ਪਰ ਉਧਰ ਕਿਸਾਨਾਂ ਦੀ ਮੁਸ਼ਕਲ ਨੂੰ ਦੇਖਦੇ ਹੋਏ ਪੰਜਾਬ ਦੇ ਵਿੱਚ ਜੋ ਹੜ੍ਹ ਪ੍ਰਭਾਵਿਤ ਇਲਾਕੇ ਨੇ ਉੱਥੇ 6000 ਏਕੜ ਲਈ ਕਣਕ ਦਾ ਬੀਜ ਤੇ ਖਾਦ ਦੇਣ ਦਾ ਉਪਰਾਲਾ ਗੁਰਦੁਆਰਾ ਲੰਗਰ ਸਾਹਿਬ ਡੇਰਾ ਸੰਤ ਬੱਬਾ ਨਿਦਾਨ ਸਿੰਘ ਜੀ ਸ੍ਰੀ ਹਜ਼ੂਰ ਸਾਹਿਬ ਮਹਾਰਾਸ਼ਟਰ ਦੇ ਮਹਾਪੁਰਸ਼ਾਂ ਸੰਤ ਬੱਬਾ ਨਿੰਦਰ ਸਿੰਘ ਜੀ ਸੰਤ ਬੱਬਾ ਬਲਵਿੰਦਰ ਸਿੰਘ ਜੀ ਦੇ ਉਦਮ ਸਦਕਾ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਇਹ ਉਪਰਾਲੇ ਦੀ ਅੱਜ ਸ਼ੁਰੂਆਤ ਹੋਈ ਹੈ ਜਿਤੇ ਕਿ ਇਸ ਮੌਕੇ ਤੇ ਸਮਾਨ ਦੇਣ ਵਾਲੇ ਰੁਪਿੰਦਰ ਸਿੰਘ ਸ਼ਾਮਪੁਰਾ ਦਾ ਕਹਿਣਾ ਹੈ ਕਿ ਮਹਾਪੁਰਖਾਂ ਦੀ ਸੇਵਾ ਸੱਚਾ ਹੀ 6000 ਏਕੜ ਜ਼ਮੀਨ ਦੇ ਲਈ ਕਣਕ ਦੇ ਵਿੱਚ ਦੇ ਖਾਦ ਵੰਡੀ ਜਾ ਰਹੀ ਹੈ ਉਹਨਾਂ ਨੇ ਕਿਹਾ ਕਿ ਜਦੋਂ ਦੇ ਹੜ ਆਏ ਨੇ ਮਹਾਪੁਰਖਾ ਵੱਲੋਂ ਲਗਾਤਾਰ ਸੇਵਾ ਸਮੱਗਰੀ ਪੇਜੀ ਚਾਰੀ ਸੀ ਤੇ ਹੁਣ ਇਹ ਉਪਰਾਲਾ ਹੈ ਕਿ ਜੋ ਸਮੱਗਰੀ ਇਹ ਪੂਰੇ ਪੰਜਾਬ ਦੇ ਵਿੱਚ ਜਾਰੀ ਰਵੇ ਲਗਾਤਾਰ ਉਪਰਾਲਾ ਚੱਲਦਾ ਰਹੇ ਤਾਂ ਜੋ ਕਿਸੇ ਨੇ ਵੀ ਕਿਸੇ ਵੀ ਤਰੀਕਾ ਦੀ ਕੋਈ ਦਿੱਕਤ ਆਵੇ ਕਿਸੇ ਛੇਤੀ ਜ਼ਰੂਰਤ ਪਵੇ ਤਾਂ ਮਹਾਪੁਰਖ ਪੂਰੀ ਕੋਸ਼ਿਸ਼ ਕਰਨਗੇ ਤਾਂ ਜੋ ਉਹਨਾਂ ਦੀ ਜ਼ਰੂਰਤ ਪੂਰੀ ਹੋਵੇ ਉਧਰ ਜੋ ਕਿਸਾਨ ਕਣਕ ਦਾ ਬੀਜ ਤੇ ਖਾਦ ਲੈਣ ਆਏ ਸੀ ਉਹਨਾਂ ਨੇ ਮਹਾਪੁਰਖਾਂ ਦੇ ਇਸ ਉਪਰਾਲੇ ਦਾ ਬਹੁਤ ਜ਼ਿਆਦਾ ਧੰਨਵਾਦ ਕੀਤਾ ਉਹਨਾਂ ਦਾ ਕਹਿਣਾ ਹੈ ਕਿ ਆਰਤੀ ਵੀ ਹੁਣ ਉਹਨਾਂ ਨੂੰ ਉਧਾਰ ਦੇ ਰਹੀ ਸੀ ਕਿਉਂਕਿ ਕਿਸਾਨਾਂ ਕੋਲ ਕੁਝ ਬਚਿਆ ਨਹੀਂ ਤੇ ਆਰਤੀ ਉਹਨਾਂ ਨੂੰ ਉਧਾਰ ਦੇ ਰਹੀ ਸੀ ਤੇ ਉਹ ਵੀ ਉਧਾਰ ਲੈਣ ਲਈ ਮਜਬੂਰ ਸੀ ਪਰ ਮਹਾਪੁਰਖਾਂ ਦੀ ਇਸ ਉਪਰਾਲੇ ਦੇ ਕਾਰਨ ਉਹਨਾਂ ਨੂੰ ਥੋੜਾ ਹੌਸਲਾ ਮਿਲਿਆ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਰੁਪਿੰਦਰ ਸਿੰਘ ਸ਼ਾਮਪੁਰਾ ਅੱਜ ਜੀ ਗੁਰਦੁਆਰਾ ਲੰਗਰ ਸਾਹਿਬ ਡੇਰਾ ਸੰਤ ਬੱਬਾ ਨਿਧਾਨ ਸਿੰਘ ਹਜੂਰ ਸਾਹਿਬ ਮਹਾਰਾਸ਼ਟਰ ਤੋਂ ਮਹਾਂਪੁਰ ਸੰਤ ਬੱਬਾ ਨਰਿੰਦਰ ਸਿੰਘ ਜੀ ਸੰਤ ਬੱਬਾ ਬਲਵਿੰਦਰ ਸਿੰਘ ਜੀ ਵੱਲੋਂ ਪਹਿਲਾਂ ਵੀ ਜਦੋਂ ਤੁਹਾੜਾ ਆਏ ਨੇ ਜੀ ਤੇ ਲੋੜਵੰਦਾਂ ਲਈ ਬਹੁਤ ਰਸਦਾਂ ਬਸਤਾਂ ਦਿੱਤੀਆਂ ਗਈਆਂ ਉਹਨਾਂ ਵੱਲੋਂ ਸਾਰੇ ਪੰਜਾਬ 'ਚ ਤੇ ਅੱਜ ਮਹਾਂਪੁਰ ਸਾਹਿਬ ਨੇ ਫੈਸਲਾ ਕੀਤਾ ਸੀ ਜੀ ਵੀ ਦੇਸ਼ ਵਿਦੇਸ਼ ਦੀਆਂ ਸੰਗਤਾਂ ਵੱਲੋਂ यूपी उत्तराखंड ਦੀਆਂ ਸੰਗਤਾਂ ਵੱਲੋਂ ਸਾਰਿਆਂ ਵੱਲੋਂ ਬੰਬੇ ਹਜੂਰ ਸਾਹਿਬ ਜਿੱਥੇ-ਜਿੱਥੇ ਮਹਾਪੁਰਸ਼ਾਂ ਦੇ ਪ੍ਰੇਮ ਵਾਲੀ ਸੰਗਤਿਆ ਉਹਨਾਂ ਦੇ ਸਹਿਯੋਗ ਨਾਲ ਪੰਜਾਬ ਦੇ ਵਿੱਚ 6000 ਏਕੜ ਲੋੜਵੰਦ ਜਿਹੜੇ ਕਿਸਾਨ ਵੀਰ ਨੇ ਤੇ ਉਹਨਾਂ ਵਾਸਤੇ ਅੱਜ ਇਥੋਂ ਸ਼ਾਮਪੁਰੇ ਦੇ ਫਾਰਮ ਤੋਂ ਮਹਾਪੁਰਸ਼ਾਂ ਦੇ ਹੁਕਮਾਂ ਦੇ ਨਾਲ ਇਹ ਸ਼ੁਰੂਆਤ ਕੀਤੀ ਗਈ ਹੈ ਜਿਦੇ ਵਿੱਚ ਕਣਕ ਦਾ ਬੀਜ ਤੇ ਖਾਦ ਦਾ ਵੀ ਦਿੱਤਾ ਜਾ ਆਪਣਾ ਸੌਰੀ ਖਾਦ ਤੇ ਕਣਕ ਦਾ ਬੀਜ ਦਿੱਤਾ ਜਾਏਗਾ ਉਸ ਤੋਂ ਬਾਅਦ ਯੂਰੀਆ ਵੀ ਦਿੱਤੀ ਜਾਏਗੀ ਜੀ ਹੁਣ ਜਿਹੜੀ ਖਾਦ ਹੈ ਜਿੱਦਾਂ ਡੀਏਪੀ ਤੇ ਮਿਲਦੀ ਨਹੀਂ ਉਹ ਕਾਫੀ ਜਗ੍ਹਾ ਦੀ ਚਾਰਾ ਕੀਤਾ ਤੇ ਉਹ 12 32 16 ਉਹ ਦੇ ਰਹੇ ਆ ਜੀ 1 ਕਿੱਲੇ ਚ ਇੱਕ ਬੋਰੀ ਪੈਂਦੀ ਹੈ ਤੇ 40 ਕਿਲੋ ਵੀ ਪੈਂਦਾ ਜੀ ਕਿਤਰਾ ਐਨਲਿਸਿਸ ਕੀਤਾ 6000 ਏਕੜ ਦਾ ਇਹ ਦੀ ਵੱਖ-ਵੱਖ ਜਗ੍ਹਾ ਜਿੱਥੇ ਮਹਾਪੁਰਸ਼ਾਂ ਦੇ ਜਥੇਦਾਰ ਜਿੱਦਾਂ ਇੱਥੋਂ ਸਾਡੇ ਜਥੇਦਾਰ ਬਾਬਾ ਹਿਸ਼ਾਰ ਸਿੰਘ ਜੀ ਨੇ ਤੇ ਇਹ ਇੱਥੋਂ ਗ੍ਰਾਈ ਕਰਦੇ ਨੇ ਜੀ ਸਾਰੇ ਪਿੰਡਾਂ ਚ ਜਾ ਕੇ ਇਦਾਂ ਅਲੱਗ-ਅਲੱਗ ਜਗ੍ਹਾ ਜਿੱਦਾਂ ਫਗਵਾੜਾ ਆ ਲੁਧਿਆਣਾ ਆ ਮੋਗਾ ਆ ਕੋਲੋਸਪੁਰ ਆ ਸਭ ਜਗ੍ਹਾ ਮਹਾਂਪੁਰਸ਼ਾਂ ਦੇ ਜਥੇਦਾਰ ਸਾਹਿਬ ਨੇ ਜੀ ਉਹ ਗ੍ਰਾਈ ਕਰਦੇ ਨੇ ਫਿਰ ਉਹਨਾਂ ਨੂੰ ਹਰ ਘਰ ਦਾ ਪਤਾ ਆ ਹਰ ਪਿੰਡ ਦਾ ਪਤਾ ਤੇ ਬੜੇ ਚਿਰਾਂ ਤੋਂ ਗ੍ਰਾਈਆਂ ਚੱਲ ਰਹੀਆਂ ਜੀ ਸੰਗਤਾਂ ਦੇ ਸਹਿਯੋਗ ਨਾਲ ਹਾਂ ਜੀ ਉਹਨਾਂ ਨੂੰ ਕਿੰਨਾ ਕੌਖਾ ਸੀ ਇਸ ਸਮੇਂ ਕਣਕ ਬੀਜਣਾ ਕਣਕ ਜੀ ਹਾਲੇ ਵੀ ਕਈ ਇਹੋ ਜਿਹੀ ਜਗ੍ਹਾ ਆ ਜਿੱਥੇ ਹਾਲੇ ਵੀ ਫੁੱਟ-ਫੁੱਟ 1.5 ਫੁੱਟ ਪਾਣੀ ਆ ਤੇ ਉੱਥੇ ਕਣਕ ਨਹੀਂ ਬੀਜੀ ਜਾਣੀ ਤੇ ਉਹ ਪਾਣੀ ਨਿਕਾਸੀ ਦਾ ਕੋਈ ਹੱਲ ਨਹੀਂ ਜੀ ਤੇ ਬਾਕੀ ਜਿੱਥੇ ਹੜਾ ਆਇਆ ਜੀ ਤੁਹਾਨੂੰ ਪਤਾ ਜਿੱਦਾਂ ਸਾਡੀ ਬੈਲਟ ਆ ਗਰਦਾਸਪੁਰ ਦੇ ਵਿੱਚ ਸਭ ਤੋਂ ਜ਼ਿਆਦਾ ਇਹ ਨੁਕਸਾਨ ਹੋਇਆ ਮੇਰਾ ਖਿਆਲ 328 ਪਿੰਡ ਸੀਗੇ ਸ਼ਾਇਦ ਤੇ ਪਠਾਨਕੋਟ ਤੋਂ ਜਨਾਲੇ ਤੱਕ ਤੇ ਬਹੁਤ ਜ਼ਿਆਦੀ ਮਾਰ ਪਈ ਹੈ ਜੀ ਘਰ ਵੀ ਟੱਟ ਗਏ ਨੇ ਹਾਲੇ ਤੱਕ ਵੀ ਕਈ ਜਗ੍ਹਾ ਜਿੱਦਾਂ ਕਣੀਏ ਕੇ ਬੇਟ ਵਗੈਰਾ ਉਧਰ ਹਾਲੇ ਤੱਕ ਲਾਈਟ ਨਹੀਂ ਆਈ ਜੀ ਤੇ ਘਰ ਵੀ ਰੁੜ ਗਏ ਬੰਬੀਆਂ ਰੁੜ ਗਈਆਂ ਜੀ ਲੋਕਾਂ ਦੇ ਡੰਗਰ ਕਈ ਜਗ੍ਹਾ ਅਸੀਂ ਜਾਂਦੇ ਰਹੇ ਜੀ 8 8 9 9 ਡੰਗਰ ਮਰ ਗਏ ਉਹਨਾਂ ਦੇ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ ਨਰਮਲ ਸਿੰਘ ਜੀ ਸਰਪੰਚ ਜੀ ਕਿੱਥੋਂ ਆਏ ਤੇ ਕੀ ਕਰਨਾ ਹੈ ਸਾਡਾ ਪਿੰਡ ਹੈ ਜੀ ਜਤਾ ਗਰਵਾ ਬਾਬਾ ਨਾਨਕ ਦੀ ਨਜ਼ਦੀਕਾ ਉੱਥੋਂ ਆਏ ਜੀ ਠੀਕ ਹੈ ਤੇ ਇੱਥੇ ਜੀ ਅੱਜ ਸੰਤ ਬਾਬਾ ਬਲਵਿੰਦਰ ਸਿੰਘ ਜੀ ਬਾਬਾ ਨਰਿੰਦਰ ਸਿੰਘ ਜੀ ਹਜੂਰ ਸਾਹਿਬ ਨੇ ਦੇਰ ਸਾਹਿਬ ਤੋਂ ਉਹਨਾਂ ਨੇ ਜਿਹੜਾ ਹਰਪੀਰਤ ਇਲਾਕਾ ਵਾ ਉਹਨਾਂ ਨੂੰ ਬੀ ਦਾ ਅੱਜ ਵੰਡਣਾ ਇੱਥੇ ਬੀ ਤੇ ਖਾਦ ਜਿਹੜਾ ਅੱਜ ਤੁਹਾਨੂੰ ਬੀਜ ਤੇ ਖਾਦ ਮਿਲੀ ਆ ਹਾਂਜੀ ਮੰਨੋ ਜੇ ਨਾ ਮਿਲਦੀ ਕਿੰਨਾ ਕੌਖਾ ਸੀ ਫਸਲ ਵਿਗਣੀ ਪਤਾ ਹੀ ਔਖਾ ਤਾਂ ਹੈਗਾ ਹੀ ਫਿਰ ਚਲੋ ਇਸ ਤਰ੍ਹਾਂ ਹੀ ਵੀ ਕੁਝ ਆਰਤੀਆਂ ਕੋ ਫੜਦੀ ਕੁਝ ਕਿਸ ਤਰ੍ਹਾਂ ਕੋਈ ਨਾ ਕੋਈ ਅਸ਼ੀਲਾ ਕਰਕੇ ਤੇ ਕਣਕ ਤੇ ਬਿਜਣੀ ਸੀ ਪਰ ਇਹ ਬੜਾ ਵੱਡਾ ਪਰਬ ਕਾ ਰਿਆ ਮਹਾਪੁਰਖਾਂ ਦਾ ਜਿਨ੍ਹਾਂ ਨੇ ਮੱਲਵੀ ਦੋਪਦਿਆਂ ਮੰਦਿਆਂ ਦੀ ਬਾਹ ਫੜੀ ਆ ਬਹੁਤ ਬਹੁਤ ਧੰਨਵਾਦ ਬਾਬਿਆਂ ਦਾ ਬਹੁਤ ਇੱਕ ਜਾਨ ਸੀ ਪਿੰਡ ਕੋਠਾ ਡੇਰਾ ਬਾਬਾ ਨਾਨਕ ਅੱਜ ਕਿਹੜਾ ਤੁਹਾਨੂੰ ਇੱਕ ਕਣਕ ਦਾ ਬੀਜ ਆਖਾਦ ਮਿਲੀ ਆ ਹਾਂਜੀ ਕਿੰਨੀ ਫਸਲ ਨਹੀਂ ਮਿਲੀ ਆ ਤੇ ਕੀ ਕਰੋਗੇ ਦਾ ਜੀ ਮੇਰੀ 10 ਕਿਲੇ ਏਕੜ ਜ਼ਮੀਨ ਆ ਜੀ ਤੇ ਇਹ ਮਹਾਪੁਰਸ਼ਾਂ ਦਾ ਬਹੁਤ ਵੱਡਾ ਉਪਰਾਲਾ ਆ ਕਿਉਂਕਿ ਇਕੱਲਾ ਮੇਰਾ ਨਹੀਂ ਪੂਰੇ ਇਲਾਕੇ ਨੂੰ ਲੋੜ ਆ ਜਾਂ ਪੂਰੇ ਇਲਾਕੇ ਦੀ ਇਹ ਹਾਲਾਤ ਨੇ ਤੇ ਕੁਝ ਏਰੀਏ ਤੇ ਹੈਗੇ ਵੀ ਜਿੱਥੇ ਕਣਕ ਬੀਜੀ ਵੀ ਨਹੀਂ ਜਾ ਸਕਦੀ ਤੇ ਇਹ ਮਹਾਪੁਰਸ਼ਾਂ ਦਾ ਐਡਾ ਤਗੜਾ ਉਪਰਾਲਾ ਆ ਜੀ ਕੋਟਨ ਕੋਟ ਧੰਨਵਾਦ ਆ ਉਹਨੇ ਦੇ ਸਾਰਾ ਮਹਾਪੁਰਸ਼ਾਂ ਦਾ ਕਿੰਨਾ ਔਖਾ ਸੀ ਜੇ ਮੰਨ ਲਓ ਇਹ ਨਹੀਂ ਮਿਲਦਾ ਬਹੁਤ ਔਖਾ ਜੀ ਗੁਰੂ ਘਰ ਤੋਂ ਹੀ ਮਿਲਣਾ ਆ ਤੇ ਗੁਰੂ ਘਰ ਦੇ ਹੀ ਬੰਕਤੇ ਸਾਰੇ ਤੇ ਗੁਰੂ ਘਰੋਂ ਤੋਂ ਹੀ ਸਭ ਮਿਲਿਆ ਜੀ ਤੇ ਔਖਾ ਇੰਨਾ ਕਿਹਾ ਜੀ ਹੁਣ ਤੇ ਆਰਤੀ ਵੀ ਨਹੀਂ ਬਾਹ ਫੜਦੇ ਮੰਨ ਲਓ ਕੁਝ ਹੋਵੇ ਕਿਸੇ ਕੋਲ ਤੇ ਫੇਰੀ ਆਰਤੀ ਨਾ ਹੁੰਦਾ ਠੀਕ ਜੀ ਇਹ ਮਹਾਪੁਰਸ਼ ਹੁੰਦੇ ਨੇ ਵੀ ਜਿਨ੍ਹਾਂ ਨੂੰ ਕਿਸੇ ਚੀਜ਼ ਦੀ ਮਲਬੂ ਨਹੀਂ ਹੁੰਦੀ ਵੀ ਕੋਈ ਦੇਊਗਾ ਤੇ ਫੇਰ ਆਪਾਂ ਦੇਣਾ ਇਹ ਮਹਾਪੁਰਸ਼ਾਂ ਨੇ ਉੱਥੇ ਲੰਗਰ ਇੰਨਾ ਚੱਲਦਾ ਤੇ ਇੱਥੇ ਵੀ ਲੰਗਰ ਲਾਤਾ ਧੰਨਵਾਦ